6 ਮਹੀਨੇ ਗੱਭਣ ਆ, ਸੱਤਵਾਂ ਮਹੀਨਾ ਲੱਗ ਗਿਆ 8 ਤਰੀਕ ਤੋਂ। ਇਹ ਹਰਿਆਣੇ ਤੋਂ ਲਿਆਂਦੀ ਸੀ ਜਿੱਥੋਂ ਮੈਂ ਲਈ ਆ।
ਅੱਛਾ, ਹਰਿਆਣੇ ਚੋਂ ਲਿਆਂਦੀ ਸੀ?
ਹਾਂਜੀ, ਹਰਿਆਣੇ ਤੋਂ ਲਿਆਂਦੀ ਸੀ।
ਸੂਏ ਲਈ ਗੱਭਣ ਹੈਗੀ?
ਇਹ ਤੀਜੇ ਸੂਏ ਵਾਸਤੇ ਗੱਭਣ ਆ ਜੀ।
ਤੀਜੇ ਸੂਏ ਵਾਸਤੇ?
ਹਾਂਜੀ।
ਕਿੰਨੇ ਟਾਈਮ ਦੀ ਗੱਭਣ?
ਇਹ 4 ਮਹੀਨਿਆਂ ਦੀ ਗੱਭਣ ਆ, ਪੰਜਵਾਂ ਮਹੀਨਾ ਲੱਗ ਗਿਆ।
ਪੰਜਵਾਂ ਮਹੀਨੇ ਨੂੰ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਠੰਡੀ ਸੀਲ ਹੈਗੀ। ਜਿਹੜਾ ਇਹਦੇ ਬਾਈ ਸੀਮਨ ਲੱਗਿਆ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਗਾ?
ਹਾਂਜੀ ਵੀਰੇ, ਗੱਬਰ ਦਾ।
ਗੱਬਰ HSB ਵਾਲਿਆਂ ਦਾ?
ਹਾਂਜੀ।
ਕਿੰਨਾ ਹੋਊਗਾ?
ਦੁੱਧ ਵੀਰੇ ਸਹੀ ਮਿਲਣ ਵਾਲਾ 5 ਕਿਲੋ।
5 ਕਿਲੋ ਆ?
ਹਾਂਜੀ।
ਇਹ ਤਾਂ ਦੋਨੇ ਟਾਈਮ ਮਿਲਦੀ ਆ?
ਇਹ ਦੋਨੇ ਟਾਈਮ ਦੀ ਚਾਟ ਤੇ।
ਦੋਨੇ ਟਾਈਮ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਜੈਡ ਬਲੈਕ ਆ ਇਹ ਜਮਾ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਾਕੀ ਇੱਕੋ ਜਿਹੇ ਥਣ ਆ ਜਮਾ। ਥਣ ਲੇਵੇ ਦੀਆਂ ਦੋਵੇਂ ਹੀ ਸਾਫ ਸੁਥਰੀਆਂ ਗਈਆਂ। ਪਹਿਲਾਂ ਵਾਲੀ ਝੋਟੀ ਵੀ ਸਾਫ ਸੁਥਰੀ ਆ ਤੇ ਥਣ ਵੀ ਬਹੁਤ ਵਧੀਆ ਹੈਗੇ ਤੇ ਇਹ ਵੀ ਸਾਫ ਸੁਥਰੀ ਹੈਗੀ ਤੇ ਇੱਕੋ ਜਿਹੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜੀਆਂ ਤੁਸੀਂ ਦੋ ਮੱਝਾਂ ਦੇਖ ਰਹੇ ਹੋ, ਇਹ ਤੋਕੜਾਂ ਗੱਭਣਾਂ ਤੇ ਚੈੱਕ ਪਾਸ ਆ ਗਈਆਂ ਤੇ ਦੋਵੇਂ ਵਿਕਾਊ ਆ। ਆਹ ਝੋਟੀ ਨੂੰ ਸੱਤਵਾਂ ਮਹੀਨਾ ਚੱਲੀ ਜਾਂਦਾ ਗਾ ਤੇ ਦੂਜੇ ਸੂਏ ਵਾਸਤੇ ਇਹ ਗੱਭਣ ਹੈਗੀ ਤੇ ਇਹਨੂੰ ਚੱਲੀ ਜਾਂਦਾ ਗਾ ਪੰਜਵਾਂ ਮਹੀਨਾ, ਇਹ ਤੀਜੇ ਸੂਏ ਵਾਸਤੇ ਆ। ਤੇ ਡਿਟੇਲ ਤੁਹਾਨੂੰ ਆਪਾਂ ਦੋਵਾਂ ਦੀ ਲੈ ਕੇ ਦੇਵਾਂਗੇ, ਦੋਵੇਂ ਚੈੱਕ ਪਾਸ ਆ ਗਈਆਂ। ਬਾਕੀ ਜਿਹਨੇ ਖਰੀਦਣੀਆਂ ਤੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਤੇ ਚੈੱਕ ਕਰਾ ਕੇ ਵੀ ਲਿਜਾ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਈ ਤੋਂ ਆਪਾਂ ਦੋਵਾਂ ਦੀ ਡਿਟੇਲ ਲੈ ਕੇ ਦਿੰਨੇ ਆ ਤੇ ਤੁਹਾਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਜਾਂ ਦੋਵੇਂ ਪਸੰਦ ਆਉਂਦੇ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਂ ਚਮਕੌਰ ਸਿੰਘ ਜੀ।
ਠੀਕ ਹੈ ਜੀ। ਤੇ ਬਾਈ, ਜਿਹੜੀਆਂ ਆਪਾਂ ਇਹ ਦੋ ਮੱਝਾਂ ਵੇਚਣ ਲੱਗੇ ਆ ਹਨਾ?
ਹਾਂਜੀ।
ਦੋਨੇ ਦੇ ਤੋਕੜਾਂ ਗੱਭਣਾਂ ਹੀ ਆ ਨਾ?
ਹਾਂਜੀ, ਦੋਨੇ ਤੋਕੜਾਂ ਗੱਭਣਾਂ ਜੀ।
ਚੈੱਕ ਪਾਸ ਆ ਨਾ?
ਚੈੱਕ ਪਾਸ ਜੀ।
ਠੀਕ ਹੈ। ਤੇ ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ? ਇਹ ਕਿੰਨੇ ਟਾਈਮ ਦੀ ਗੱਭਣ ਹੈਗੀ?
ਇਹ ਵੀਰੇ 6 ਮਹੀਨੇ ਦੀ ਗੱਭਣ ਆ, ਸੱਤਵਾਂ ਮਹੀਨਾ ਲੱਗ ਗਿਆ 8 ਤਰੀਕ ਤੋਂ।
ਐਸ 8 ਨੂੰ ਹਨਾ?
ਹਾਂਜੀ।
ਮਤਲਬ ਕਿ ਅੱਜ ਆਪਾਂ 9 ਤਰੀਕ ਨੂੰ ਵੀਡੀਓ ਬਣਾ ਰਹੇ ਆ।
ਹਾਂਜੀ।
ਠੀਕ ਆ, ਵੀ ਸੱਤਵਾਂ ਮਹੀਨਾ ਲੱਗ ਗਿਆ।
ਸੱਤਵਾਂ ਮਹੀਨਾ ਲੱਗ ਗਿਆ।
ਠੀਕ ਆ, ਤੇ ਕਿਹੜੇ ਸੂਏ ਲਈ ਆ ਇਹ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਵੀਰੇ।
ਦੂਜੇ ਸੂਏ ਇਹਨੇ ਸੂਣਾ ਗਾ?
ਹਾਂਜੀ।
ਠੀਕ ਹੈ। ਤੇ ਹੁਣ ਦੁੱਧ ਕਿੰਨਾ ਹੋਊ ਇਸ ਵਕਤ?
ਦੁੱਧ ਸੁਬਾਹ ਵੀਰੇ 2.5 ਕਿਲੋ ਆ, ਸਵੇਰੇ ਇੱਕ ਟਾਈਮ।
ਸਵੇਰੇ ਦੇ ਟਾਈਮ ਮਿਲਦੀ ਆ?
ਹਾਂਜੀ।
ਇੱਕ ਟਾਈਮ ਮਿਲਦੀ ਆ?
ਇੱਕ ਟਾਈਮ ਜੀ।
ਇੱਕ ਟਾਈਮ ਦਾ 2.5 ਕਿਲੋ ਹੈਗਾ ਗਾ।
2.5 ਕਿਲੋ ਦੁੱਧ ਹੈ ਜੀ।
ਠੀਕ ਆ, ਤੇ ਮਿਲਦੀ ਕਿਵੇਂ ਹੈਗੀ?
ਮਿਲਦੀ ਚਾਟ ਤੇ ਵੀਰੇ।
ਚਾਟ ਤੇ ਮਿਲ ਜਾਂਦੀ ਆ?
ਹਾਂਜੀ।
ਠੀਕ ਆ, ਤੇ ਬੱਚਾ ਤਾਂ ਹੈ ਨਹੀਂ ਨਾਲ ਹਨਾ?
ਬੱਚਾ ਹੈ ਨਹੀਂਗਾ।
ਠੀਕ ਆ, ਤੇ ਚਾਟ ਤੇ ਵਧੀਆ ਮਿਲਦੀ ਆ?
ਹਾਂਜੀ ਹਾਂਜੀ, ਵਧੀਆ ਮਿਲਦੀ।
ਠੀਕ ਆ, ਵੀ ਕੋਈ ਇਹਨੂੰ ਚੱਕਰ ਨਹੀਂ ਉਦਾਂ ਦਾ?
ਨਹੀਂ ਜੀ ਨਹੀਂ।
ਠੀਕ ਆ, ਤੇ ਚੋਣ ਚਾਣ ਚ ਕਿਵੇਂ ਆ?
ਚੋਣ ਚਾਣ ਚ ਪੋਲੀ ਆ ਵੀਰੇ, ਮੋਟੀ ਧਾਰ ਆ।
ਠੀਕ ਆ, ਵਧੀਆ ਸਾਫ ਸੁਥਰੀ ਆ?
ਸਾਫ ਸੁਥਰੀ ਜਮਾ, ਬਰਾਬਰ ਧਾਰ ਆ ਸਾਰਾ ਥਣਾਂ ਦੀ।
ਠੀਕ ਆ, ਤੇ ਕੋਈ ਲੱਤ ਛੱਡ ਤਾਂ ਨਹੀਂ ਮਾਰਦੀ?
ਨਹੀਂ ਜੀ ਨਹੀਂ।
ਠੀਕ ਆ, ਤੇ ਥਣਾਂ ਨੂੰ ਕਿਵੇਂ ਆ?
ਓਕੇ ਆ ਜਮਾ ਜੀ।
ਜਮਾ ਓਕੇ ਆ?
ਜਮਾ ਓਕੇ।
ਸਾਰੇ ਪੱਖਾਂ ਤੋਂ ਓਕੇ ਆ?
ਹਾਂਜੀ ਹਾਂਜੀ।
ਠੀਕ ਆ, ਬਾਕੀ ਊਂ ਠੰਡੀ ਸੀਲ ਆ ਹਨਾ?
ਹਾਂਜੀ।
ਦੇਖਣ ਨੂੰ ਵੀ ਲੱਗਦੀ ਆ ਵੈਸੇ ਹਨਾ?
ਹਾਂਜੀ।
ਠੀਕ ਆ, ਤੇ ਜਿਹੜਾ ਇਹਦੇ ਬਾਈ ਸੀਮਨ ਲੱਗਿਆ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਗਾ?
ਹਾਂਜੀ ਵੀਰੇ, ਗੱਬਰ ਦਾ।
ਗੱਬਰ HSB ਵਾਲਿਆਂ ਦਾ?
ਹਾਂਜੀ।
ਠੀਕ ਆ, ਉਹਦਾ ਸੀਮਨ ਲੱਗਿਆ ਵਾ।
ਹਾਂਜੀ।
ਠੀਕ ਆ, ਤੇ ਬਾਈ ਆਪਾਂ ਇਹਦਾ ਮੁੱਲ ਕਿੰਨਾ ਰੱਖਦੇ ਆ?
ਵੀਰੇ ਮੁੱਲ ਫੋਨ ਤੇ ਕਰ ਲਾਂਗੇ।
ਠੀਕ ਆ, ਮੁੱਲ ਫੋਨ ਤੇ ਕਰ ਲਓਗੇ।
ਹਾਂਜੀ।
ਠੀਕ ਆ। ਠੀਕ ਆ ਬਾਈ, ਦੋਸਤੋ ਮੁੱਲ ਇਹਦਾ ਫੋਨ ਤੇ ਹੋਊਗਾ ਤੇ ਕੰਟੈਕਟ ਕਰਕੇ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਤੇ ਹੁਣ ਆਪਾਂ ਤੋਰ ਕੇ ਦਿਖਾਉਂਦੇ ਆ। ਖੋਲ ਨਹੀਂ ਬਾਈ, ਇਹਦਾ ਗੇੜਾ ਦਵਾ ਦੇ। ਡਿਟੇਲ ਤੁਹਾਨੂੰ ਦੋਸਤੋ ਆਪਾਂ ਸਾਰੀ ਇਹਦੀ ਲੈਤੀ ਆ ਝੋਟੀ ਦੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ ਦੀ ਬਹੁਤ ਚੰਗੀ ਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਠੰਡੀ ਸੀਲ ਹੈਗੀ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ਼ ਹੈਗੀ। ਸੱਤਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ। ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ। ਸਿੰਗ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਵੀ ਬਹੁਤ ਚੰਗੀ ਆ ਤੇ ਥਣ ਵੀ ਬਹੁਤ ਵਧੀਆ, ਇੱਕੋ ਜਿਹੇ ਥਣ ਆਗੇ। ਦੁਬਾਰੇ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਥਣ ਦੇਖ ਸਕਦੇ ਹੋ, ਬਹੁਤ ਵਧੀਆ ਇੱਕੋ ਜਿਹੇ ਥਣ ਆਗੇ। ਇੱਧਰੋਂ ਤੁਸੀਂ ਦੂਸਰੀ ਸਾਈਡ ਤੋਂ ਵੀ ਦੇਖ ਸਕਦੇ ਹੋ, ਬਹੁਤ ਵਧੀਆ ਥਣ ਹੈਗੇ ਇੱਕੋ ਜਿਹੇ ਤੇ ਸਪੇਸ ਵੀ ਚੰਗੀ ਹੈ ਥਣਾਂ ਦੇ ਵਿੱਚ। ਤੇ ਬਾਕੀ ਕੇਰਾਂ ਇੱਕ ਵਾਰੀ ਤੁਸੀਂ ਫੇਰ ਨਿਗਾਹ ਮਾਰ ਸਕਦੇ ਹੋ, ਸਾਫ਼ ਸੁਥਰੀ ਹੈਗੀ ਤੇ ਬਾਕੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਦੂਜੇ ਨੰਬਰ ਤੇ ਆਪਾਂ ਇਸ ਮੱਝ ਦੀ ਡਿਟੇਲ ਲੈਂਦੇ ਆ ਬਾਈ ਤੋਂ ਵੀ ਇਹਦੀ ਕੀ ਡਿਟੇਲ ਆ ਗਈ। ਇਹਦੀ ਬਾਈ ਕੀ ਡਿਟੇਲ ਆ, ਇਹ ਕਿਹੜੇ ਸੂਏ ਲਈ ਗੱਭਣ ਹੈਗੀ?
ਇਹ ਤੀਜੇ ਸੂਏ ਵਾਸਤੇ ਗੱਭਣ ਆ ਜੀ।
ਤੀਜੇ ਸੂਏ ਵਾਸਤੇ?
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ?
ਇਹ 4 ਮਹੀਨਿਆਂ ਦੀ ਗੱਭਣ ਆ, ਪੰਜਵਾਂ ਮਹੀਨਾ ਲੱਗ ਗਿਆ।
ਪੰਜਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ।
ਹਾਂਜੀ।
ਠੀਕ ਆ, ਤੇ ਇਹ ਕਿੰਨੀ ਤਰੀਕ ਨੂੰ ਲੱਗਿਆ ਇਹਦਾ ਕੋਈ ਪਤਾ?
ਇਹਦਾ ਵੀਰੇ ਪਤਾ ਨਹੀਂ, ਇੱਕ ਦੋ ਦਿਨ ਹੀ ਹੋਏ ਆ।
ਇੱਕ ਦੋ ਦਿਨ ਹੀ ਹੋਏ ਹੈਗੇ।
ਹਾਂਜੀ।
ਠੀਕ ਆ, ਵੀ 4 ਕੰਪਲੀਟ ਹੋ ਗਏ।
ਬਾਕੀ ਤਸੱਲੀ ਡਾਕਟਰ ਤੋਂ ਕਰ ਸਕਦੇ।
ਹਾਂਜੀ,
ਡਾਕਟਰ ਤਸੱਲੀ ਕਰਾ ਸਕਦਾ।
ਠੀਕ ਆ ਜੀ।
ਹਾਂਜੀ।
ਠੀਕ ਆ ਵੀ ਪੰਜਵਾਂ ਸਟਾਰਟ ਹੋ ਗਿਆ ਜਾਣੀ ਹੈ ਨਾ?
ਪੰਜਵਾਂ ਸਟਾਰਟ ਹੋ ਗਿਆ।
ਠੀਕ ਆ, ਤੇ ਤੀਜੇ ਸੂਏ ਲਈ ਆ ਨਾ?
ਹਾਂਜੀ, ਤੀਜੇ ਸੂਏ ਵਾਸਤੇ।
ਠੀਕ ਆ, ਤੇ ਦੁੱਧ ਕਿੰਨਾ ਹੋਊਗਾ?
ਦੁੱਧ ਵੀਰੇ ਸਹੀ ਮਿਲਣ ਵਾਲਾ 5 ਕਿਲੋ।
5 ਕਿਲੋ ਆ।
ਹਾਂਜੀ।
ਇਹ ਤਾਂ ਦੋਨੇ ਟਾਈਮ ਮਿਲਦੀ ਆ?
ਇਹ ਦੋਨੇ ਟਾਈਮ ਦੀ ਚਾੜ ਤੇ।
ਦੋਨੇ ਟਾਈਮ ਚਾੜ ਤੇ ਇਹ ਮਿਲਦੀ ਆ।
ਹਾਂਜੀ ਹਾਂਜੀ।
ਠੀਕ ਆ, ਢਾਈ ਢਾਈ ਆ ਜਾਂ ਕਿਸ ਤਰ੍ਹਾਂ?
ਨਹੀਂ, ਢਾਈ ਢਾਈ ਹੈ ਜੀ ਪੂਰਾ।
ਢਾਈ ਸਵੇਰ ਦਾ ਤੇ ਢਾਈ ਸ਼ਾਮ ਦਾ ਹਨਾ?
ਢਾਈ ਸਵੇਰ ਦਾ, ਢਾਈ ਸ਼ਾਮ। ਹਾਂਜੀ।
ਠੀਕ ਹੈ, ਤੇ ਚਾੜ ਤੇ ਇਹ ਮਿਲਦੀ ਆ।
ਚਾੜ ਤੇ ਮਿਲਦੀ।
ਬੱਚਾ ਤੇ ਇਹਦੇ ਮਗਰ ਵੀ ਹੈ ਨਹੀਂ?
ਨਹੀਂ, ਬੱਚਾ ਹੈ ਨਹੀਂ ਗਾ, ਉਹ ਕੱਟੀ ਸੀ ਉਹਨਾਂ ਨੇ ਲਾਹ ਲਈ ਆ, ਪਰ ਦੱਸਿਆ ਨਹੀਂ ਪਰ ਉਹਨਾਂ ਨੇ ਵੇਚਦੀ ਆ।
ਅੱਛਾ, ਕੱਟੀ ਸੀਗੀ ਉਹ ਜਾਣੀ ਦਿੱਤੀ ਨਹੀਂ ਉਹਨਾਂ ਨੇ।
ਹਾਂਜੀ। ਹਾਂਜੀ।
ਠੀਕ ਹੈ। ਚੋਣ ਚਾਣ ਚ ਕਿਵੇਂ ਆ ਬਾਈ?
ਚੋਣ ਚਾਂ ਚ ਬੋਲੀ ਆ ਵੀਰੇ।
ਪੋਲੀ ਹੈ ਜਮਾ?
ਹਾਂਜੀ। ਇਹ ਵੀਰ ਨੇ ਹਰਿਆਣੇ ਤੋਂ ਲਿਆਂਦੀ ਸੀ ਜਿੱਥੋਂ ਮੈਂ ਲਈ ਆ।
ਤੇ ਉਹ ਅੱਛਾ, ਹਰਿਆਣੇ ਚੋਂ ਲਿਆਂਦੀ ਸੀ?
ਹਾਂਜੀ ਹਾਂਜੀ, ਹਰਿਆਣੇ ਤੋਂ ਲਿਆਂਦੀ ਵੀ ਆ। ਜੈਡ ਬਲੈਕ ਆ ਜਮਾ।
ਜੈਡ ਬਲੈਕ ਆ ਹਨਾ?
ਪੂਛ ਵੀ ਜਮਾ ਬਲੈਕ ਆ।
ਹਾਂ, ਬਾਕੀ ਠੰਡੀ ਸੀਲ ਲੱਗਦੀ ਇਹ ਵੀ ਹਨਾ?
ਹਾਂਜੀ। ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਹੈ।
ਤੇ ਊਂ ਕਿਵੇਂ ਆ ਚੋਣ ਚਵਾ ਚ ਕਿਵੇਂ ਸਹੀ ਮਿਲਦੀ ਹੈਗੀ?
ਹਾਂਜੀ, ਜਮਾ ਸਹੀ ਮਿਲਦੀ ਹੈ।
ਤੇ ਥਣ ਥੁਣ ਕਿਵੇਂ ਆ?
ਸਭ ਥਾਂ ਤੋਂ ਜਮਾ ਓਕੇ ਹੈ ਜੀ।
ਜਮਾ ਓਕੇ ਆ?
ਹਾਂਜੀ, ਪੋਲੀ ਧਾਰ ਆ।
ਪੋਲੀ ਧਾਰ, ਇੱਕੋ ਜਿਹੀਆਂ ਧਾਰਾਂ ਆਉਂਦੀਆਂ ਹਨਾ?
ਹਾਂਜੀ ਹਾਂਜੀ।
ਠੀਕ ਆ।
ਕੋਈ ਭੂਰ ਸਰਲਾ ਹੈ ਨਹੀਂਗਾ।
ਠੀਕ ਆ, ਜਾਣੀ ਕਿ ਜਮਾ ਸਾਫ ਸੁਥਰੀ ਆ ਹਨਾ?
ਹਾਂ, ਜਮਾ ਸਾਫ ਸੁਥਰੀ ਹੈ।
ਠੀਕ ਆ।
ਤੇ ਬਾਈ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਗਾ?
ਨਹੀਂ ਵੀਰੇ, ਇਹਦਾ ਪਤਾ ਨਹੀਂ, ਪਿੱਛੋਂ ਟੀਕਾ ਲੱਗਿਆ ਵੈਸੇ ਇਹਨਾਂ ਦਾ।
ਅੱਛਾ, ਇਹਦਾ ਨਹੀਂ ਪਤਾ ਹੈਗਾ।
ਹਾਂਜੀ।
ਠੀਕ ਆ, ਜਿੱਥੋਂ ਮਤਲਬ ਆਪਾਂ ਲੈ ਕੇ ਆਂਦੀ ਸੀਗੀ ਉਹਨਾਂ ਦੇ ਟੀਕਾ ਭਰਾਇਆ ਵਾ ਸੀ, ਹਨਾ?
ਹਾਂਜੀ, ਉਹਨਾਂ ਟੀਕਾ ਭਰਾਇਆ ਵੈਸੇ। ਹਾਂਜੀ।
ਠੀਕ ਹੈ, ਸੀਮਨ ਤਾਂ ਫਿਰ ਚੰਗਾ ਹੀ ਲੱਗਿਆ ਹੋਣਾ ਵੈਸੇ, ਹਨਾ?
ਹਾਂਜੀ, ਮੱਝ ਦੇ ਹਿਸਾਬ ਨਾਲ ਚੰਗਾ ਚਾਹੀਦਾ ਜੀ।
ਹਾਂਜੀ, ਠੀਕ ਹੈ।
ਹਾਂਜੀ।
ਤੇ ਰੇਟ ਆਪਾਂ ਬਾਈ ਇਹਦਾ ਕਿੰਨਾ ਰੱਖਦੇ ਆ?
ਰੇਟ ਵੀਰੇ ਫੋਨ ਤੇ ਕਰਾਂਗੇ।
ਇਹਦਾ ਵੀ ਫੋਨ ਤੇ ਹੋਊਗਾ?
ਹਾਂਜੀ ਹਾਂਜੀ।
ਠੀਕ ਆ, ਵੀ ਰੇਟ ਮਤਲਬ ਦੋਵਾਂ ਦੀ ਫੋਨ ਤੇ ਹੋਣਗੇ, ਹਨਾ?
ਦੋਨਾਂ ਦੇ ਫੋਨ ਤੇ। ਬਾਕੀ ਪਤਲੀ ਚਮੜੀ ਦੀਆਂ, ਐ ਨੀ ਚਾਮਾ ਬਾਹਲਾ, ਦੁੱਧ ਵਾਲੀਆਂ ਨਹੀਂ ਆ।
ਠੀਕ ਹੈ, ਦੁੱਧ ਵਾਲੀਆਂ, ਹਨਾ?
ਹਾਂਜੀ।
ਠੀਕ ਆ, ਬਰੀਕ ਚਮੜੀ ਆ। ਬਾਕੀ ਦੋਸਤੋ ਆਹ ਤਾਂ ਜਮਾਂ ਜੈਡ ਬਲੈਕ ਹੀ ਹੈਗੀ ਤੇ ਹਰਿਆਣੇ 'ਚੋਂ ਵੀ ਬਾਈ ਕਹਿੰਦਾ ਇਹ ਆਈ ਵੀ ਹੈਗੀ, ਤੇ ਇਹ ਵੀ ਚੰਗੀ ਆ ਤੇ ਇਹ ਵੀ ਚੰਗੀ ਆ, ਆਪਦੇ ਆਪਦੇ ਥਾਂ ਤੇ ਦੋਵੇਂ ਹੀ ਚੰਗੀਆਂ ਹੈਗੀਆਂ।
ਹਾਂਜੀ। ਹਾਂਜੀ।
ਤੇ ਬਾਈ ਇਹਦਾ ਖੋਲ ਕੇ ਗੇੜਾ ਦਵਾ ਦੇ।
ਹਾਂਜੀ।
ਤੇ ਦੋਸਤੋ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਇਹ ਵੀ ਚੰਗੀ ਆ, ਹਰਿਆਣੇ 'ਚੋਂ ਆਈ ਵੀ ਆ, ਹਰਿਆਣੇ 'ਚੋਂ ਆਈ ਵੀ ਆ ਤਾਂ ਚੰਗੀ ਹੋਣੀ ਆ, ਹਨਾ? ਤੇ ਬਾਕੀ ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਤੇ ਬਾਡੀ ਬਣਤਰ ਦੀ ਇਹ ਵੀ ਚੰਗੀ ਹੈਗੀ, ਤੇ ਜੈਡ ਬਲੈਕ ਹੀ ਆ ਤਾਂ ਜਮਾਂ। ਤੇ ਥਣ ਦੇਖ ਸਕਦੇ ਹੋ, ਥਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਹੈਗੇ, ਤੇ ਝੋਲ ਝਾਲ ਵੀ ਚੰਗੀ ਆ। ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਢਿੱਲ ਢੁੱਲ ਬਹੁਤ ਹੈਗੀ। ਤੇ ਬੈਕ ਸਾਈਡ ਤੋਂ ਬਾਕੀ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਇਹਨੂੰ ਪੰਜਵਾਂ ਮਹੀਨਾ ਸਟਾਰਟ ਹੋਇਆ ਪਿਆ, ਤੇ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਸਿੰਗ ਕੁੰਡਿਆਂ ਦੀ ਆ, ਤੇ ਬਾਡੀ ਬਣਤਰ ਇਹਦੀ ਵੀ ਚੰਗੀ ਹੈਗੀ। ਤੇ ਥਣਾਂ ਦਾ ਸਾਈਜ਼ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ, ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ, ਤੇ ਜੈਡ ਬਲੈਕ ਆ ਇਹ ਜਮਾ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਾਕੀ ਇੱਕੋ ਜਿਹੇ ਥਣ ਆ ਜਮਾ। ਥਣ ਲੇਵੇ ਦੀਆਂ ਦੋਵੇਂ ਹੀ ਸਾਫ ਸੁਥਰੀਆਂ ਹੈਗੀਆਂ। ਪਹਿਲਾਂ ਵਾਲੀ ਝੋਟੀ ਵੀ ਸਾਫ ਸੁਥਰੀ ਆ ਤੇ ਥਣ ਵੀ ਬਹੁਤ ਵਧੀਆ ਹੈਗੇ, ਤੇ ਇਹ ਵੀ ਸਾਫ ਸੁਥਰੀ ਹੈਗੀ, ਤੇ ਇੱਕੋ ਜਿਹੇ ਥਣ ਆਗੇ। ਸਾਰੇ ਪੱਖਾਂ ਤੋਂ ਦੋਵੇਂ ਹੀ ਸਾਫ ਸੁਥਰੀਆਂ ਹੈਗੀਆਂ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਬਾਈ ਆਪਣੇ ਇਹਨਾਂ ਕੋਲ ਵੈਸੇ ਤਾਂ ਕਨਫਰਮ ਚੈੱਕ ਹੀ ਆ, ਹਨਾ?
ਹਾਂਜੀ, ਆਪਣੇ ਵੱਲੋਂ ਵੀਰੇ ਚੈੱਕ ਕਰਵਾਈਆਂ ਹੋਈਆਂ।
ਹਾਂਜੀ,
ਜਿਹਨੇ ਖਰੀਦਣੀ ਆ, ਪੈਸੇ ਦੇਣੇ ਆ, ਉਹ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਠੀਕ ਆ, ਵੀ ਦੋਵੇਂ ਆਪਦੀਆਂ ਤਸੱਲੀ ਕਰਕੇ ਭਾਵੇਂ ਚੈੱਕ ਕਰਕੇ ਕਿਸੇ ਵੀ ਪੱਖ ਤੋਂ ਮੰਨ ਲਾ ਆਪਦੀ ਫੁੱਲ ਤਸੱਲੀ।
ਹਾਂਜੀ ਹਾਂਜੀ। ਆਪਣੇ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ ਜੀ।
ਠੀਕ ਆ, ਵੀ ਫੁੱਲ ਤਸੱਲੀ ਕਰਕੇ ਲੈ ਜੇ, ਹਨਾ, ਕਿਸੇ ਵੀ ਪੱਖ ਤੋਂ।
ਫੁੱਲ ਤਸੱਲੀ ਕਰਕੇ ਲੈ ਜੀ। ਹਾਂਜੀ।
ਇਹ ਵਧੀਆ ਗੱਲ ਆ, ਬਾਕੀ ਫਿਰ ਕੋਈ ਲਾਂਭਾ ਨਹੀਂ ਰਹਿੰਦਾ ਕਿਸੇ ਗੱਲ ਦਾ, ਹਨਾ?
ਕੋਈ ਲਾਂਭਾ ਨਹੀਂ ਹੁੰਦਾ ਜੀ।
ਸਹੀ ਗੱਲ ਆ, ਵੀ ਮੁੜ ਕੇ ਕੋਈ ਲਾਂਭਾ ਨਹੀਂ ਰਹਿੰਦਾ।
ਹਾਂਜੀ।
ਦੋਸਤੋ ਤੁਸੀਂ ਆਪਦੀ ਹਰ ਪੱਖ ਤੋਂ ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਦਿਓ।